ਕੀ ਨਾਮ ਜੀ?
ਕਮਲ ਸਰੋਜ।
ਹਾਂਜੀ, ਅੱਜ ਤੁਸੀਂ ਸਿਵਲ ਹਸਪੀਟਲ ਆਏ, ਕੀ ਮਾਮਲਾ ਕੀ ਸਰ?
ਸਵੇਰੇ ਤਕਰੀਬਨ 8:30 8:45 ਵਜੇ ਘਰ ਇਹ ਡਿੱਗਦੇ ਰਹਿੰਦੇ ਮੇਰੇ ਕੋਲ ਆਏ ਆ, ਬਹੁਤ ਘਬਰਾਏ ਹੋਏ ਸੀਗੇ। ਪੁੱਛਿਆ ਫਿਰ ਕੀ ਹੋਇਆ, ਕਹਿੰਦੇ ਇੱਦਾਂ ਉੱਥੇ ਮੈਂ ਕਿਆਰੀ ਗੋਡਦੀ ਪਈ ਸੀਗੀ ਤੇ ਉਹ ਗੁਆਂਢੀਆਂ ਦਾ ਜਿਹੜਾ ਕੁੱਤਾ ਉਹ ਸਾਹਮਣੇ ਆ ਤੇ ਉਹਨਾਂ ਨੇ ਕੋਈ ਛਿੱਟੀ ਜਿਹੀ ਲੈ ਕੇ ਜਿੱਦਾਂ ਉਹਨੂੰ ਪਾਸੇ ਕੀਤੀ ਹੈ, ਇੰਨੇ ਨੂੰ ਹੀ ਉਹਨਾਂ ਦਾ ਜਿਹੜਾ ਮੁੰਡਾ ਹੈ ਸਨੀ ਹੈ, ਉਹ ਹਾਈਪਰ ਹੋ ਕੇ ਉਹਨੇ ਕਹਿੰਦਾ ਇਹਨਾਂ ਦੇ ਬੱਟੇ ਮਾਰੇ, ਉੱਪਰ ਛੱਤ ਤੋਂ ਬੱਟੇ ਮਾਰੇ ਆ, ਉਹ ਕਈ ਥਾਂ ਤੇ ਇਹਨਾਂ ਦੇ ਲੱਗੇ ਆ। ਫਿਰ ਜਦੋਂ ਇਹ ਉੱਥੋਂ ਉੱਠ ਕੇ ਘਰ ਦੇ ਅੰਦਰ ਜਾਣ ਲੱਗੇ ਤਾਂ ਪਿੱਛੇ ਡੰਡਾ ਲੈ ਕੇ ਆਇਆ ਆ, ਉੱਥੇ ਧੱਕਾ ਮਾਰਿਆ ਹੈ, ਗੇਟ ਦੇ ਅੰਦਰ ਵੜ ਕੇ ਵੀ ਡੰਡਾ ਮਾਰਿਆ। ਅਗਲੇ ਗੇਟ ਦੇ ਅੰਦਰ ਜਾ ਕੇ ਉਹਨਾਂ ਨੇ ਜਦੋਂ ਦਰਵਾਜ਼ਾ ਬੰਦ ਕੀਤਾ ਤੇ ਆਪਣੀ ਜਾਨ ਬਚਾਈ ਹੈ। ਜਦੋਂ ਉੱਥੇ ਚੀਕ ਚਿਹਾੜਾ ਪਿਆ, ਫਿਰ ਉਹ ਜਿੱਦਾਂ ਪਾਸੇ ਹਟਿਆ ਤੇ ਉਸ ਵੇਲੇ ਫਿਰ ਉੱਥੋਂ ਕਿਸੇ ਤਰ੍ਹਾਂ ਨਿਕਲ ਕੇ ਮੇਰੇ ਘਰ ਪਹੁੰਚੇ ਆ।
ਇਹ ਕਿਹੜੇ ਪਿੰਡ ਤੋਂ ਜੀ?
ਬਰਨਾ ਪਿੰਡ।
ਬਰਨਾ ਪਿੰਡ ਤੋਂ। ਕਿਹੜੇ ਕਿਹੜੇ ਬੰਦਿਆਂ ਨੇ ਇਹਨਾਂ ਦੇ ਉੱਪਰ ਹਮਲਾ ਕੀਤਾ, ਕਿਹੜੀ ਚੀਜ਼ ਨਾਲ ਹਮਲਾ ਕੀਤਾ ਉਹਨਾਂ ਨੇ?
ਦੇਖੋ ਜੀ, ਸਿਰਫ ਇੱਕ ਸਨੀ ਮੁੰਡਾ ਹੈ ਜਿਹੜਾ, ਉਹਨੇ ਹੀ ਇੱਕ ਬੱਟਿਆਂ ਦੇ ਨਾਲ ਇਹਨਾਂ ਤੇ ਹਮਲਾ, ਪਹਿਲਾਂ ਬੱਟਿਆਂ ਦੇ ਨਾਲ, ਫਿਰ ਡੰਡਾ ਲੈ ਕੇ ਪਿੱਛੇ ਘਰ ਦੇ ਅੰਦਰ ਗਿਆ ਹੈ।
ਤੇ ਕਿੰਨੇ ਕੁ ਵਜੇ ਹਾਦਸਾ ਹੋਇਆ ਹੈ?
ਇਹ ਤਕਰੀਬਨ 8:30 ਵਜੇ ਦੀ ਗੱਲ ਹੈ, 8 8:30 ਦੀ।
ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ?
ਸਭ ਤੋਂ ਪਹਿਲਾਂ ਅਸੀਂ 112 ਤੇ ਕਾਲ ਕੀਤੀ ਹੈ। 112 ਤੇ ਕਾਲ ਕਰਨ ਤੋਂ ਬਾਅਦ ਮੈਂ ਇੱਕ ਸ਼ਹਿਰ ਦਾ ਜ਼ਿੰਮੇਵਾਰ ਨਾਗਰਿਕ ਹੋਣ ਦੇ ਬਾਵਜੂਦ ਇੱਥੇ ਹਸਪੀਟਲ ਲੈ ਕੇ ਆਇਆ, ਡੀਐਸਪੀ ਸਾਹਿਬ ਨੂੰ ਕਾਲ ਕੀਤੀ ਹੈ, ਸਿਟੀ ਦੇ ਵਿੱਚ ਵੀ ਇਸ ਚੀਜ਼ ਦੀ ਇਨਫੋਰਮੇਸ਼ਨ ਦਿੱਤੀ ਹੈ।
ਪੁਲਿਸ ਆਈ ਸੀ ਮੌਕੇ ਤੇ?
ਪੁਲਿਸ ਮੌਕੇ ਤੇ ਜਦੋਂ ਮੈਂ ਇਹਨਾਂ ਨੂੰ ਹਸਪੀਟਲ ਲੈ ਕੇ ਆਇਆ ਉਸ ਤੋਂ ਬਾਅਦ ਉੱਥੇ ਗਈ ਹੈ, ਪਰ ਉਸ ਵੇਲੇ ਉੱਥੇ ਉਹ ਮਿਲਿਆ ਨਹੀਂ ਹੈਗਾ।
ਕੀ ਮੰਗ ਕਰਦੇ ਆਪਾਂ?
ਮੈਨੂੰ ਕਾਰਵਾਈ ਚਾਹੀਦੀ ਹੈ ਜੀ, ਜਿਹੜੀਆਂ ਉਹ 'ਤੇ ਬਣਦੀਆਂ ਕਾਨੂੰਨੀ ਧਾਰਾਵਾਂ ਉਹਦੇ ਤਹਿਤ ਉਹ 'ਤੇ ਪਰਚਾ ਦਰਜ ਕਰਕੇ ਉਹਨੂੰ ਅੰਦਰ ਦੇਣ, ਮੇਰੀ ਇਹੀ ਮੰਗ ਹੈ। ਨਹੀਂ ਤਾਂ ਮਜਬੂਰਨ ਮੈਨੂੰ ਕੋਈ ਨਾ ਕੋਈ ਇਹੋ ਜਿਹਾ ਕਦਮ ਚੱਕਣਾ ਪਏਗਾ ਫਿਰ ਜਿਹਦੇ ਨਾਲ ਜੇ ਸ਼ਹਿਰ ਦਾ ਕੋਈ ਮਾਹੌਲ ਖਰਾਬ ਹੁੰਦਾ ਹੈ, ਕੁਝ ਵੀ ਹੁੰਦਾ, ਤੇ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੈ, ਕਿਉਂਕਿ ਗੱਲ ਇਸ ਵੇਲੇ ਮੇਰੇ ਮਾਂ ਦੀ ਹੈ ਔਰ ਇਹਨਾਂ ਦੀ ਕੋਈ ਗਲਤੀ ਨਾ ਹੋਣ ਦੇ ਬਾਵਜੂਦ ਘਰ ਦੇ ਵਿੱਚ ਸਿਰਫ ਇਕੱਲੇ ਸੀਗੇ ਔਰ ਇੱਕ ਲੜਕੇ ਦੀ ਇੰਨੀ ਹਿੰਮਤ ਪੈ ਜਾਵੇ ਕਿ ਪਹਿਲਾਂ ਕੋਠੇ ਤੋਂ ਇੱਟਾਂ ਤੇ ਬੱਟੇ ਨਾਲ ਵਾਰ ਕਰੇ, ਫਿਰ ਉਸ ਤੋਂ ਬਾਅਦ ਇੱਕ ਡੰਡਾ ਲੈ ਕੇ ਘਰ ਦੇ ਅੰਦਰ ਵੜੇ ਵਾਰ ਕਰੇ।
ਸਿਵਲ ਹਸਪੀਟਲ ਤੁਸੀਂ ਲੈ ਕੇ ਆਏ ਜਾਂ ਕੋਈ ਪਿੰਡ ਪਿੰਡੋਂ ਲੈ ਕੇ?
ਮੈਂ ਖੁਦ ਲੈ ਕੇ ਆਇਆ ਜੀ ਸਿਵਲ ਹਸਪੀਟਲ। ਇਸ ਮੌਕੇ ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਪਿੰਡ ਦੇ ਸਰਪੰਚ ਨੂੰ ਵੀ ਮੌਕੇ ਤੇ ਦੱਸਿਆ ਗਿਆ, ਸਾਰਾ ਕੁਝ ਦੱਸਿਆ ਗਿਆ। ਉਹਨਾਂ ਨੇ ਖੁਦ ਕਿਹਾ ਕਿ ਤੁਸੀਂ ਆਪਣੀ ਜਿਹੜੀ ਹੈ ਪਹਿਲਾਂ ਪੁਲਿਸ ਨੂੰ ਜਿਹੜਾ ਨੋਟ ਕਰਾਓ ਤੇ ਸਿਵਲ ਹਸਪੀਟਲ ਐਡਮਿਟ ਕਰਾਓ, ਫਿਰ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਦੇਖੀ ਜਾਊਗੀ।
ਤੁਹਾਨੂੰ ਕੀ ਲੱਗਦਾ ਇਹ ਲੜਾਈ ਇਸੇ ਕਰਕੇ ਹੋਈ ਹੈ ਤੇ ਕਿਸੇ ਹੋਰ ਕੋਈ ਵਜ੍ਹਾ ਨਹੀਂ ਹੈ?
ਦੇਖੋ ਜੀ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਕਿ ਇਹਦੇ ਪਿੱਛੇ ਕੋਈ ਵਜ੍ਹਾ ਹੋ ਸਕਦੀ ਹੈ, ਨਹੀਂ ਹੋ ਸਕਦੀ, ਕਿਉਂਕਿ ਇਸ ਵੇਲੇ ਮੇਰੇ ਦਿਮਾਗ 'ਚ ਨਹੀਂ, ਕਿਉਂਕਿ ਮੇਰੇ ਨਾਲ ਤਾਂ ਉੱਥੇ ਬਹੁਤ ਸਾਰੀਆਂ ਇੱਦਾਂ ਦੀ ਚੀਜ਼ਾਂ ਪਾਸਟ ਵਿੱਚ ਹੋਈਆਂ ਜਿਹਦੇ ਕਰਕੇ ਅੱਜ ਵੀ ਮੈਂ ਕੋਰਟ 'ਚ ਕੇਸ ਵੀ ਲੜ ਰਿਹਾ ਹਾਂ, ਪਰ ਮੈਂ ਉਹਨਾਂ ਨੂੰ ਕਦੀ ਇਹਨਾਂ ਚੀਜ਼ਾਂ ਨਾਲ ਨਹੀਂ ਜੋੜਨਾ ਚਾਹੂੰਗਾ, ਲੇਕਿਨ ਪੁਲਿਸ ਇਹ ਚੀਜ਼ ਦੀ ਜ਼ਰੂਰ ਛਾਣਬੀਨ ਕਰੇ।
ਫੂਲਮਤੀ।
ਹੈ?
ਫੂਲਮਤੀ, ਫੂਲਮਤੀ।
ਹਾਂਜੀ, ਫੂਲਮਤੀ, ਅੱਜ ਸਿਵਲ ਹਸਪੀਟਲ ਚ ਆਏ ਹਾਂ, ਕੀ ਮਾਮਲਾ ਕੀ ਹੈ ਸਾਰਾ?
ਹਾਂਜੀ। हाँ साहब, सवेरे मैं बताऊंगी जे आप एक कुत्ता वो सामने रखे, वो कुत्ता आके उधर फिर खोद रहा, ਉਹ ਡੰਡੇ ਚੱਕ ਕੇ ਮੈਂ ਮਾੜਾ ਸਿੱਧਾ ਮਾਰਿਆ। ਮੈਂ ਕਹਾ ਤੈਨੂੰ ਇੱਥੇ ਬੈਠਾ ਕਾ ਜਗ੍ਹਾ ਮਿਲਦੀ ਆ, ਹੋਰ ਜਗ੍ਹਾ ਨਹੀਂ। ਉੱਪਰ ਕੋਠੇ ਤੇ ਚੜਾ, ਉੱਥੇ ਬੱਟੇ ਮੋਟੇ ਮੋਟੇ ਸਭ ਤੇ ਈਂਟ ਮੇਰੇ ਉੱਪਰ ਸੁੱਟਿਆ।
ਤਿੰਨ ਚਾਰ ਈਟਾਂ ਮੇਰੇ ਮਾਰਿਆ। ਫਿਰ ਅੰਦਰ ਕਾ ਭੱਜੀ, ਜਦ ਦੇਖਿਆ ਕਿ ਅੰਦਰ ਕਾ ਭੱਜੀ ਤੇ ਦੌੜ ਕੇ ਆਇਆ ਮੇਰੇ ਗੇਟ ਕਾ, ਮੈਨੂੰ ਫੜਿਆ ਪਿੱਛੇ ਸੇ, ਇੱਦੇ ਧੱਕਾ ਦਿੱਤਾ, ਥੱਲੇ ਡਿੱਗੀ ਮੈਂ। ਫਿਰ ਮੇਰੇ ਦਰਵਾਜ਼ੇ ਕੀ ਜਬ ਉੱਠੇਗਾ ਕੀ ਤਾਂ ਫਿਰ ਲੱਤ ਸੇ ਮਾਰਿਆ ਮੈਨੂੰ, ਉੱਥੇ ਡਿੱਗ ਗਏ।
ਕੌਣ ਸੀਗਾ ਉਹ ਬੰਦੇ, ਕੌਣ ਸੀਗੇ ਉਹ?
ਉਹ ਹੈਗੇ ਆਪਣੇ ਦਰਾਂ ਮੋਰੇ ਰਹਿੰਦੇ ਆ।
ਕੀ ਨਾਮ ਕੀ ਉਹਨਾਂ ਦਾ?
ਸਨੀ।
ਕਿੰਨੇ ਲੋਕ ਸੀਗੇ ਜੀ?
ਸਨੀ ਆ, ਉਹ ਸਨੀ ਆ ਹੈਗਾ ਇਕੱਲਾ, ਮੁੰਡਾ ਬਾਹਰ ਆ ਇੱਕ ਹੈਗਾ, ਮਾਂ ਹੈਗੀ, ਭਰਜਾਈ ਹੈਗੀ ਤੇ ਉਹਦੀ ਘਰ ਵਾਲੀ, ਉਹ ਵੀ ਉੱਥੇ ਉੱਪਰ ਖੜੇ ਦੇਖਦੇ ਰਹੇ, ਉਹ ਨਾ ਪੜਨ ਕਿ ਆ ਮਾਰਦੇ ਆ, ਇੱਟ ਲੱਗ ਜਾਊਗਾ।
ਕਿੱਥੇ ਦੇ ਰਹਿਣ ਵਾਲੇ ਆ?
ਇਹ ਤਾਂ ਇੱਥੇ ਦੇ ਹੈਗੇ ਪੰਜਾਬੀ ਹੈ।
ਨਹੀਂ, ਕਿੱਥੇ ਰਹਿੰਦੇ ਆ, ਕਿਹੜੇ ਮਹੱਲੇ ਰਹਿੰਦੇ ਆ?
ਇਹ ਆਪਣਾ ਮੁਹੱਲਾ ਦੱਸ ਦੋ ਪੁੱਤ, ਆਪਣਾ ਮੁਹੱਲਾ ਪੁੱਛਦੇ ਆ।
ਕਿਹੜੇ ਪਿੰਡ ਦੇ, ਪਿੰਡ ਦੱਸ ਦਿਓ ਨਾ ਤੁਹਾਡਾ।
ਪਿੰਡ ਦਾ ਨਾਮ ਦੱਸ ਦਿਓ ਨਾ।
ਪਿੰਡ ਬਰਨਾ, ਬਰਨਾ।
ਤੇ
ਤੇ ਉਹ ਮੁੰਡੇ ਵੀ ਪਿੰਡ ਦੇ ਹੀ ਹੈ ਸੰਨੀ ਦਾ ਕਹਿੰਦੇ?
ਹਾਂ, ਉਹ ਮੇਰੇ ਸਾਹਮਣੇ ਨੂੰ ਉਹਨਾਂ ਦਾ ਘਰ ਹੈਗਾ, ਉੱਥੇ ਹੀ ਰਹਿੰਦੇ ਆ।
ਮਾਤਾ, ਕੁੱਤਾ ਕਿੰਨਾ ਦਾ ਜਿਹੜਾ ਉਹ ਵਾਲਾ ਕੁੱਤਾ ਸੀਗਾ ਜਿਹੜਾ?
ਉਹ ਕੁੱਤਾ ਵੱਡਾ ਸੀ ਤੇ ਮੈਂ ਕਿਹਾ ਇੱਥੇ ਆ ਕੇ ਖਰਾਬ ਕਰਦੇ ਤੇ ਇਹਨੂੰ ਬੰਨ ਕੇ ਰੱਖਿਆ ਕਰ।
ਉਹਨਾਂ ਦਾ ਕੁੱਤਾ ਰੱਖਿਆ ਘਰ ਵਿੱਚ?
ਹਾਂ, ਉਹਨਾਂ ਦਾ ਕੁੱਤਾ ਆ, ਰੋਜ਼ ਏਦਾਂ ਹੀ ਕਰਦਾ ਆ, ਪਾਣੀ ਚ ਪਾਉਂਦੇ ਉੱਥੇ ਜਾ ਕੇ ਬੂਟੇ ਪੱਟ ਦਿੰਦਾ।
ਜਿਹੜਾ ਕੁੱਤਾ ਸੀਗਾ ਸਣੀ ਉਹਨਾਂ ਦਾ ਰੱਖਿਆ ਹੋਇਆ?
ਹਾਂ, ਸਨੀ ਕੇ ਆ ਕੁੱਤਾ।
ਤੇ ਹੋਰ ਕੌਣ ਕੌਣ ਸੀ ਉਹਨਾਂ ਦੇ ਘਰ 'ਚ ਜਿਨ੍ਹਾਂ ਨੇ ਹਮਲਾ ਕੀਤਾ?
ਉਹਨਾਂ ਦੇ ਮਾਂ ਸੀ, ਉਹਨਾਂ ਦੇ ਘਰ ਵਾਲੀ ਸੀ, ਭਰਜਾਈ ਤਾਂ ਨਹੀਂ ਦੇਖਿਆ।
ਕੀ ਨਾਮ ਕੀ ਸਾਰਿਆਂ ਦੇ ਇਹਨਾਂ ਦੇ?
ਇਹ ਤਾਨੀਆ ਨਾਮ ਉਹਦੀ ਘਰਵਾਲੀ ਕੇ ਹੈ, ਤਾਂ ਇਹਦਾ ਸਨੀ ਕੀ ਮੰਮੀ ਦਾ ਕੀ ਨਾਮ ਹੈ।
ਤੁਹਾਡੇ ਮਾਰਿਆ ਕੀ ਉਹਨਾਂ ਨੇ?
ਇੱਟਾਂ ਮਾਰਿਆ, ਬਟਕਾ ਵੱਡਾ।
ਤੁਸੀਂ ਇਕੱਲੇ ਸੀਗੇ ਘਰ ਦੇ ਵਿੱਚ?
ਹਾਂ, ਮੈਂ ਇਕੱਲੇ, ਕੋਈ ਨਹੀਂ, ਮੇਰਾ ਮੁੰਡੇ ਇਧਰ ਰਹਿੰਦੇ ਸੀ, ਮੈਂ ਤਾਂ ਅਕੇਲੀ, ਦੋ ਜਣੇ ਰਹਿੰਦੇ ਆ ਉੱਥੇ ਬਸ। ਕੁਛ ਨਹੀਂ ਨਾ, ਮੈਂ ਬੋਲੀ ਵੀ ਨਹੀਂ ਕੁਛ ਉਹਨਾਂ ਨੂੰ, ਸਿਰਫ ਕੁੱਤੇ ਖਾਲੀ ਨਹੀਂ ਬੋਲੀ ਆ ਬਸ।
ਪਿੰਡ ਬਰਨੇ ਦੇ ਵਿੱਚ ਲੜਾਈ ਹੋਈ ਹੈ?
ਹਾਂ, ਵਰਨਾ ਤੇ ਆ।
ਤੁਹਾਨੂੰ ਲੈ ਕੇ ਕੌਣ ਆਇਆ ਫਿਰ ਸਿਵਲ ਹਸਪੀਟਲ ਫਿਰ?
ਮੇਰਾ ਮੁੰਡਾ ਲੈ ਕੇ ਫਿਰ ਜਬ ਸਾਰੇ ਜਣੇ ਅੰਦਰ ਵੜ ਗਏ, ਆਪਣੇ ਚਲੇ ਗਏ, ਤਾਂ ਮੈਂ ਆਪਣੀ ਜਾਨ ਬਚਾ ਕੇ ਭਾਗ ਕੇ ਆਈ ਫਿਰ ਇਹਦੇ ਕੋਲ।
ਕਿੰਨੇ ਕੁ ਵਜੇ ਦੀ ਘਟਨਾ ਸਾਰੀ ਇਹ?
ਇਹ ਹੈਗੀ ਸਵੇਰੇ ਸਰੀ 7-8 ਵਜੇ ਰਾਤ ਨੂੰ।
ਕੋਈ ਪੁਲਿਸ ਕੰਪਲੇਂਟ ਕੀਤੀ ਤੁਸੀਂ ਮੌਕੇ ਤੇ?
ਕੋਈ ਰਾਹ ਕਿ ਤਾਂ ਕਹੀਂ ਨਹੀਂ, ਉਹ ਭਾਗ ਕੇ ਆਈ ਨਹੀਂ ਤਾਂ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਹਾਂ।
ਮੰਗ ਕੀ ਕਰਦੇ ਪ੍ਰਸ਼ਾਸਨ?
इंसाफ क्या मांगते हैं आप?
ਮੈਨੂੰ ਇਨਸਾਫ ਮਿਲਣਾ ਚਾਹੀਦਾ, ਇਨਸਾਫ, ਇਨਸਾਫ।
ਇਨਸਾਫ ਹੈ ਕਿ ਮੈਨੂੰ ਕਿਉਂ ਮੇਰੇ ਘਰ ਜਾ ਕੇ ਕੁੱਟਿਆ ਮੈਨੂੰ, ਔਰ ਕੀ ਹੈਗਾ ਨਾ ਇਹਨਾਂ ਸੇ ਕੋਈ ਮੈਂ ਕੁਝ ਬੋਲਦੀ ਹਾਂ ਨਾ ਕੁਝ ਨਹੀਂ।